ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨ ਪੁੱਜਣ ਤੁਧ।
ਦੇਖੋ, ਮਿੱਠਾ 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 ਨਾਮ ਨੂੰ ਕਿਹਾ ਹੋਇਆ Gurbani 'ਚ, ਪਰ ਆਹ ਗੱਲ ਨਹੀਂ ਕਹੀ ਹੋਈ ਕਿਤੇ ਐਸਾ ਗੱਲ ਤੋਂ।
ਹੂੰ।
ਮਿੱਠਾ ਜ਼ਰੂਰ ਹੈ, ਮਿੱਠਾ ਮੋਹ ਵੀ ਹੈ, ਮਿੱਠਾ ਨਾਮ ਵੀ ਹੈ। ਨਾਮ ਕਿਹਾ ਜਾ ਮਿੱਠਾ, ਛੱਡੋ ਬਾਕੀ ਬਾਕੀ ਦੇ ਮਿੱਠੇ ਸੰਸਾਰ ਦੇ ਆਪਾਂ ਨੂੰ ਪਤਾ ਹੀ ਹੈ ਕਹੇ ਜਿਹੇ ਨੇ। ਉਹਨੇ ਸੰਸਾਰ ਦੇ ਮਿੱਠੇ ਗਿਣਾਤੇ, ਉਹਦਾ ਮਿੱਠਾ ਵੀ ਪਤਾ ਹੀ ਆਪਾਂ ਨੂੰ। ਕਹਿੰਦਾ ਸ਼ੱਕਰ ਹੈ, ਖੰਡ ਹੈ, ਨਵਾਤ ਹੈ, ਗੁੜ ਹੈ, ਮਾਖਿਓ ਸ਼ਹਿਦ ਹੈ, ਮਾਝਾ ਦੁੱਧ, ਮੈਂਸ ਦਾ ਦੁੱਧ ਵੀ ਹੈ,
ਗੁੜ। ਬਾਕੀ ਮਜ਼ਾ। ਹੂੰ।
ਮੈਂਸ ਦਾ ਦੁੱਧ ਵੀ ਮਿੱਠਾ ਹੁੰਦਾ।
ਸਭੇ ਵਸਤੂ ਮਿੱਠੀਆਂ।
ਇਹ ਸਾਰੀਆਂ ਵਸਤਾਂ ਮਿੱਠੀਆਂ ਨੇ,
ਸਭੇ ਵਸਤੂ ਮਿੱਠੀਆਂ ਰੱਬ ਨ ਪੁੱਜਣ ਤੁਧ।
ਪਰ ਜਿਹੜਾ ਰੱਬ ਹੈ ਉਹ ਇਹੋ ਜਿਹਾ ਮਿੱਠਾ ਨਹੀਂ ਹੈ ਇਹਨਾਂ ਚੀਜ਼ਾਂ ਵਰਗਾ। ਇਹ ਸਾਰੀਆਂ ਚੀਜ਼ਾਂ ਜ਼ੁਬਾਨ ਨੂੰ ਮਿੱਠੀਆਂ ਲੱਗਦੀਆਂ ਨੇ, ਜੀਭ ਨੂੰ। ਰੱਬ ਰੱਬ ਕਰਦਿਆਂ ਜ਼ੁਬਾਨ ਮਿੱਠੀ ਨਹੀਂ ਹੁੰਦੀ। ਰੱਬ ਰੱਬ ਕਰੀ ਜਾਓ, ਦੇਖਾਂ ਮਿੱਠੀ ਹੋ ਜੂ ਜ਼ੁਬਾਨ। ਮੂੰਹ 'ਚ ਰੱਬ ਰੱਬ ਕਰੀ ਜਾਓ, ਸਾਰੀ ਦਿਹਾੜੀ ਮਿੱਠਾ ਨਹੀਂ ਹੁੰਦਾ। ਮਿੱਠਾ ਜ਼ਰੂਰ ਹੈ ਉਹ, ਪਰ ਐ ਮਿੱਠਾ ਨਹੀਂ ਹੈ ਜੇ ਨੇ। ਇਹ ਤਾਂ ਖੰਡ ਪਾ ਲਈ ਮੂੰਹ 'ਚ, ਸ਼ੱਕਰ ਪਾ ਲਈ ਮੂੰਹ 'ਚ, ਮਿੱਠਾ ਹੋ ਗਿਆ। ਰੱਬ ਨੂੰ ਮੂੰਹ 'ਚ ਪਾ ਲਓ, ਮਿੱਠਾ ਹੋ ਜਵੇ। ਇਹੋ ਜਿਹਾ ਮਿੱਠਾ ਨਹੀਂ ਹੈ। ਜੀਭ ਨੂੰ ਮਿੱਠਾ ਲੱਗਣ ਵਾਲਾ ਮਿੱਠਾ ਨਹੀਂ, ਉਹ ਮਨ ਨੂੰ ਮਿੱਠਾ ਲੱਗਣ ਵਾਲਾ ਹੈ, ਇਹ ਜੀਭ ਨੂੰ ਮਿੱਠਾ ਲੱਗਣ ਵਾਲਾ। ਇਹ ਮਾਇਆ ਦੇ ਮਿੱਠੇ ਨੇ, ਇਹ ਸਰੀਰ ਬਾਹਰਲੇ ਦੇ ਖਾਣ ਵਾਲਾ ਮਿੱਠਾ ਹੈ। ਇਹਦੇ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਨੇ ਮਿੱਠੇ ਨਾਲ। ਬਿਮਾਰੀਆਂ ਪੈਦਾ ਹੋ ਜਾਣ ਦਾ ਖਤਰਾ ਜੇ ਜ਼ਿਆਦਾ ਖਾਈਏ। ਨੁਕਸਾਨ ਕਰਨ ਵਾਲਾ ਮਿੱਠਾ ਉਹ ਜਿੰਨਾ ਮਰਜ਼ੀ ਖਾ ਲੈ ਨੁਕਸਾਨ ਕਰਦਾ ਹੀ ਨਹੀਂ। ਔਰ ਮਨ ਨੇ ਖਾਣਾ, ਉਹ ਟੇਸਟ ਮਨ ਨੂੰ ਆਉਣਾ। ਵੈਸੇ ਸਾਖਤ ਨੂੰ ਉਹ ਕੌੜਾ ਲੱਗਦਾ, ਇਹੋ ਜਿਹਾ ਹੈ। ਖਜੂਰਾਂ ਜਿਹੜਾ ਮਰਜ਼ੀ ਖਾ ਲਵੇ ਮਿੱਠੀਆਂ ਹੀ ਨੇ। ਚੀਨੀ ਗੁਰਮੁਖ ਖਾ ਲਵੇ, ਮਨਮੁਖ ਖਾ ਲਵੇ ਮਿੱਠੀ ਹੈ। ਪਤਾਸੇ ਮਨਮੁਖ ਖਾ ਲਵੇ, ਗੁਰਮੁਖ ਖਾ ਲਵੇ ਮਿੱਠਾ। ਪਰ ਰੱਬ ਗੁਰਮੁਖ ਵਾਸਤੇ ਮਿੱਠਾ, ਮਨਮੁਖ ਵਾਸਤੇ ਕੌੜਾ। ਇਹੋ ਜਿਹਾ ਉਹਦਾ ਕਿਸੇ ਵਾਸਤੇ ਕੌੜਾ, ਜ਼ਿਆਦਾ ਦੁਨੀਆ ਵਾਸਤੇ ਕੌੜਾ, ਬਿਰਲਿਆਂ ਵਾਸਤੇ ਮਿੱਠਾ। ਇਹ ਫਰਕ ਹੈ ਦੋਹਾਂ ਮਿੱਠਿਆਂ ਦੇ ਵਿੱਚ। ਇਹ ਗੱਲ ਨਹੀਂ ਸੀ ਪਤਾ ਕਾਲੇ ਭਗਾਨੇ ਨੂੰ। ਜੇ ਪਤਾ ਹੁੰਦਾ ਤਾਂ ਪਤਾਸਿਆਂ ਵਾਲੀ ਗੱਲ ਨਹੀਂ ਸੀ ਕਰਦਾ ਵੀ ਅੰਮ੍ਰਿਤ ਪਤਾਸੇ ਪਾਈ ਨਹੀਂ। ਇੰਨੀ ਅਕਲ ਇਹਨਾਂ ਨੂੰ ਸਾਰਿਆਂ ਨੂੰ, ਜਿਹੜੇ ਬੜੇ ਬੜੇ ਵਿਦਵਾਨ ਨੇ, ਇੰਨੀ ਅਕਲ ਹੈ ਇਹਨਾਂ ਕੋਲ।
ਇਹਨਾਂ ਨੂੰ ਇੰਨੀ ਛੋਟੀ ਜਿਹੀ ਗੱਲ ਦਾ ਵੀ ਗਿਆਨ ਨਹੀਂ ਐਡੇ ਵਿਦਵਾਨਾਂ ਨੂੰ, ਦਾਅਵੇ ਕਰਦੇ ਨੇ Gurbani ਨੂੰ ਅਰਥਾਉਣ ਦੇ। ਉਹ ਤਾਂ ਮੂਰਖ ਕੌਣ ਹੋ ਸਕਦਾ? ਬਿਲਕੁਲ ਡਫਰ ਆਦਮੀ ਨੇ ਸਾਰੇ, ਡਫਰ, ਇੱਕ ਤੋਂ ਇੱਕ ਚੜ੍ਹਦਾ ਡਫਰ ਗੱਲਾਂ ਕਰੀ ਜਾਂਦੇ। ਹਾਂਜੀ।